ਸ਼ਾਂਤੀ। ਬਾਬਾ ਨੇ ਕਹਾ, ਬੱਚੇ, ਜਦੋਂ ਤੁਸੀਂ ਆਪਣੀ ਦਿਨਚਰਿਆ ਨੂੰ ਬਾਪ ਦੀ ਸ਼੍ਰੀਮਤ ਅਨੁਸਾਰ ਚਲਾਉਂਦੇ ਹੋ ਤਾਂ ਤੁਹਾਡੇ ਹਰ ਕਦਮ ਵਿੱਚ ਪਦਮ ਹੈ। ਦੇਖੋ ਬੱਚੇ, ਬਾਬਾ ਤੁਹਾਨੂੰ ਸੰਸਾਰ ਅੱਗੇ ਇੱਕ ਸੈਂਪਲ ਬਣਾ ਕੇ ਪ੍ਰਗਟ ਕਰੇਗਾ ਤਾਂ ਤੁਹਾਨੂੰ ਵੀ ਹਰ ਤਰ੍ਹਾਂ ਦਾ ਪਾਰਟ ਨਿਭਾਉਣਾ ਪਵੇਗਾ। ਇਹ ਨਹੀਂ ਕਿ ਸਾਰਾ ਕੁਝ ਛੱਡ ਕੇ ਸਿਰਫ ਤਪੱਸਿਆ ਹੀ ਕਰਨੀ ਹੈ। ਨਹੀਂ ਬੱਚੇ, ਸਾਰਾ ਕੁਝ ਕਰਦੇ ਹੋਏ ਡਬਲ ਲਾਈਟ ਵਿੱਚ ਰਹੋ, ਅਰਥਾਤ ਮੈਂ ਹਲਕਾ ਹਾਂ ਅਤੇ ਇੱਕ ਸ਼ਕਤੀਸ਼ਾਲੀ ਜੋਤ ਦੇ ਹੇਠਾਂ ਹਾਂ ਅਤੇ ਮਨੋਂ ਬਿਲਕੁਲ ਹਲਕੇ ਰਹੋ। ਬੱਚੇ, ਇੰਜ ਹੀ ਬਾਪ ਨੂੰ ਆਪਣੇ ਨਾਲ ਰੱਖਦੇ ਹੋਏ ਚੱਲਦੇ ਜਾਓ, ਪਰ ਆਪਣੇ ਮਨ ਦੀ ਮੱਤ ਨਾ ਚਲਾਓ। ਦੇਖੋ ਬੱਚੇ, ਤੁਸੀਂ ਜਿੱਥੇ ਵੀ ਹੋ, ਜੇਕਰ ਬਾਪ ਪਰਮਪਿਤਾ ਪਰਮਾਤਮਾ ਦੀ ਯਾਦ ਵਿੱਚ ਹੋ ਤਾਂ ਬਾਪ ਤੁਹਾਡੇ ਨਾਲ ਹੈ ਅਤੇ ਤੁਹਾਡੇ ਹਰ ਕਦਮ ਵਿੱਚ ਕਲਿਆਣ ਹੀ ਕਲਿਆਣ ਹੈ। ਇਸ ਲਈ ਡਰਾਮੇ ਦੇ ਪੱਟੇ ਤੇ ਬਾਪ ਨੂੰ ਆਪਣੇ ਨਾਲ ਰੱਖਦੇ ਹੋਏ ਸਿੱਧਾ ਚੱਲੋ। ਕੋਈ ਵੀ ਪ੍ਰਸ਼ਨ ਚਿੰਨ੍ਹ ਨਹੀਂ, ਸਿਰਫ ਬਿੰਦੂ। ਫਿਰ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਕੇ ਹੀ ਰਹੋਗੇ। ਬੱਚੇ, ਆਪਣੇ ਆਪ ਨੂੰ ਲਾਈਟ ਸਮਝ ਅਤੇ ਸੁਪਰੀਮ ਲਾਈਟ ਦੇ ਹੇਠਾਂ ਆ ਕੇ ਬੈਠ ਜਾਓ। ਨਾਲ ਹੀ ਅਨੁਭਵ ਕਰੋ ਕਿ ਮੈਂ ਇੱਕ ਆਤਮਾ ਹਾਂ, ਇੱਕ ਬਹੁਤ ਹੀ ਸ਼ਕਤੀਸ਼ਾਲੀ ਜੋਤ ਦੀ ਕਿਰਨ ਹੇਠਾਂ ਬੈਠੀ ਹਾਂ, ਜਿਸ ਵਿੱਚ ਸਿਰਫ ਪਿਆਰ ਹੀ ਪਿਆਰ ਹੈ। ਇਸ ਪਿਆਰ ਦੀਆਂ ਕਿਰਨਾਂ ਤੋਂ ਮੈਨੂੰ ਬੇਹੱਦ ਸ਼ਾਂਤੀ ਮਿਲ ਰਹੀ ਹੈ। ਮੈਂ ਮੈਂ ਨਿਰਸੰਕਲਪ ਅਵਸਥਾ ਵਿੱਚ ਬਣਦੀ ਜਾ ਰਹੀ ਹਾਂ। ਇਸ ਅਵਸਥਾ ਵਿੱਚ ਬਹੁਤ ਆਨੰਦ ਹੈ। ਬਸ ਬੱਚੇ, ਵਾਰੀ-ਵਾਰੀ ਇਹੀ ਅਭਿਆਸ ਕਰੋ। ਇਹ ਬਾਪ ਦਾ ਅਦਭੁਤ ਪਿਆਰ ਹੀ ਤੁਹਾਨੂੰ ਇਸ ਦੁਨੀਆ ਤੋਂ ਨਿਆਰਾ ਕਰ ਦੇਵੇਗਾ। ਜਦੋਂ ਬਾਪ ਦੇ ਪਿਆਰ ਵਿੱਚ ਮਗਨ ਹੋ ਜਾਓ ਤਾਂ ਤੁਹਾਡੀ ਡਬਲ ਲਾਈਟ ਅਵਸਥਾ ਬਣ ਜਾਏਗੀ, ਜਿਸ ਅਵਸਥਾ ਵਿੱਚ ਤੁਸੀਂ ਸਾਰਾ ਕੁਝ ਕਰਦੇ ਹੋਏ ਵੀ ਹਰੇਕ ਗੱਲ ਤੋਂ ਨਿਆਰੇ ਹੋ ਜਾਓਗੇ। ਬਸ ਸਰਵ ਸਮਰਪਿਤ ਹੋ ਜਾਓ, ਅਰਥਾਤ ਆਪਣੇ ਸਾਰੇ ਭਾਰ ਬਾਪ ਨੂੰ ਦੇ ਦਿਓ। ਬਾਪ ਦੀ ਗੋਦੀ ਵਿੱਚ ਸਮਾ ਜਾਓ, ਧੀਰਜ ਨਾਲ ਚੱਲੋ, ਅਚਾਨਕ ਹੀ ਸਭ ਕੁਝ ਬਦਲ ਜਾਵੇਗਾ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ।